ਮੈਨੂੰ ਉੱਤੇ ਸਵਾਲ ਕੀਤਾ ਸੀ ਉੱਥੇ ਇਹ 2015 ਚ ਬਈ 1.5 ਘੰਟੇ ਦੇ ਕੁਐਸਚਨ ਤੇ ਮੇਰੇ ਤੇ 15 ਮਿੰਟ ਮੈਨੂੰ ਬੋਲਣ ਨੂੰ ਮਿਲੇ ਤੇ ਸਿਰਫ 15 ਮਿੰਟ।
ਜੀ ਬਾਪੂ ਜੀ। ਹਾਂਜੀ। ਜੀ
ਮੇਰੇ ਉਹ ਇੰਟਰਪ੍ਰੈਟਰ ਨੇ ਉਹਨਾਂ ਨੂੰ ਕਲੈਰੀਫਾਈ ਕੀਤਾ ਜੋ ਮੈਂ ਕਿਹਾ, ਇੰਟਰਪ੍ਰੈਟ ਕੀਤਾ ਮੈਨੂੰ, ਉਹਦੇ ਵਿੱਚ ਹੀ ਸਾਰਾ ਕੁਝ ਮੈਂ ਕਹਿ ਦਿੱਤਾ। ਉਹਦੇ ਬਾਅਦ ਮੈਨੂੰ ਬੋਲਣ ਨਹੀਂ ਦਿੱਤਾ ਉਹਨਾਂ ਨੇ। ਹਾਂ, ਫਿਰ ਐਂ ਰਿਕਾਰਡਿੰਗ ਹੋਈ 2 ਘੰਟੇ 13-14 ਮਿੰਟ ਦੀ, ਘਰ ਆ ਕੇ ਕੀਤੀ ਮੈਂ ਮੁੰਡੇ ਦੇ ਨਾਲ ਵੀ ਸਾਨੂੰ ਕੋ ਦੇ ਕੇ ਜਾਓ। ਉਹ ਆਹੀ 13-14 ਪੁਆਇੰਟ ਦੇ ਆਇਆ ਮੈਂ, ਉਹ ਤੇ ਕੰਮ ਹੋ ਰਿਹਾ ਸਾਰਾ। ਇਹੀ ਸਵਾਲ ਤੇ ਐਸੇ ਟੌਪਿਕਾਂ ਤੇ ਉਹ ਹੋਰ ਤਰ੍ਹਾਂ ਦੇ ਨੇ। ਉਹਨਾਂ ਨੇ ਮਿਨਿਸਟਰੀ ਨੇ ਸਾਰਿਆਂ ਨੇ ਲਿਖ ਕੇ ਭੇਜਦੇ ਰਹੇ ਫੋਨ ਤੇ, ਅਸੀਂ ਉਹ ਰਿਕਾਰਡਿੰਗ ਮੈਂ ਕਰਾਉਂਦਾ ਰਿਹਾ ਉਹਦੇ ਘਰ ਆ ਕੇ। ਫਰੈਂਕਫੋਰਟ ਬਰਲਿਨ ਦੇ ਵਿੱਚ ਸੀਗੇ ਉਹ, ਫਰੈਂਕਫੋਰਟ ਉਹ ਮੁੰਡਾ ਰਹਿੰਦਾ ਸੀ। ਉਹਨਾਂ ਨੇ ਇਹ ਸਵਾਲ ਕੀਤਾ, ਹਾਲਾਂਕਿ ਉਹ ਮੈਂ ਕਹਿ ਸਕਦਾ ਸੀ ਵੀ ਜਿਹੜਾ ਮੇਰਾ ਹੈਗਾ ਵਿਸ਼ਾ ਉਹ ਤੇ ਬਾਹਰਲਾ ਸਵਾਲ ਹੈ, ਮੈਂ ਇਹਦਾ ਜਵਾਬ ਨਹੀਂ ਦੇਣਾ, ਪਰ ਮੈਨੂੰ ਕੋਈ ਜਵਾਬ ਸੀਗਾ, ਮੈਂ ਕਿਉਂ ਨਾ ਦੇਵਾਂ।
ਹਾਂਜੀ, ਠੀਕ ਹੈ ਬਾਪੂ ਜੀ।
ਹਾਂ, ਤਾਂ ਉਹ ਕਹਿੰਦੇ ਵੀ ਕੀ ਵਜ੍ਹਾ ਹੈ ਵੀ ਜਦੋਂ ਵੀ ਇਹ ਗਿਆਨ ਆਇਆ ਜਿਹੜਾ ਤੁਹਾਡੇ ਕੋਲ ਹੈ ਇੰਡੀਆ ਤੋਂ ਆਇਆ, ਦੇਖੋ ਉਹਨਾਂ ਨੂੰ ਕਿੰਨਾ ਗਿਆਨ ਹੈ।
ਹਾਂਜੀ,
ਇਹਦਾ ਮਤਲਬ ਉਹਨਾਂ ਨੂੰ ਗਿਆਨ ਹੈ, ਇੰਡੀਆ ਵਾਲਿਆਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ।
ਇਹ ਹੈਗਾ ਜੀ, ਬਾਹਰ ਇੰਡੀਆ ਦੇ ਗਿਆਨ ਤੋਂ ਬਹੁਤ ਕੁਝ ਬਣ ਗਿਆ, ਇੰਡੀਆ ਵਾਲੇ ਕਦਰ ਨਹੀਂ ਕਰਦੇ।
ਹਾਂ, ਉਹ ਬੰਦੇ ਜਰਮਨ ਦੇ ਨੇ ਜਿਹੜੇ ਸਟੱਡੀ ਕਰ ਰਹੇ ਨੇ ਵੇਦਾਂ ਦੀ, ਵੀ ਇੰਡੀਆ ਚੋਂ ਆਇਆ। ਫਿਰ ਸਭ ਤੋਂ ਜ਼ਿਆਦਾ ਪਖੰਡਵਾਦ ਵੀ ਇੰਡੀਆ 'ਚ ਹੈ, ਇਹਦੀ ਕੀ ਵਜ੍ਹਾ? ਤੁਸੀਂ ਦੱਸੋ ਕੀ ਜਵਾਬ ਦੇਵਾਂ ਮੈਂ?
ਲੋਕ ਇਮਾਨਦਾਰ ਨਹੀਂ ਹੈਗੇ ਮੇਰੇ ਖਿਆਲ ਨਾਲ ਤਾਂ ਇਹੀ ਹੈ, ਬਾਕੀ ਤੁਸੀਂ ਦੱਸ ਸਕਦੇ ਹੋ।
ਇਹ ਨਹੀਂ ਜਵਾਬ।
ਹਾਂਜੀ,
ਲੋਕ ਇਮਾਨਦਾਰ ਨਹੀਂ ਰਹੇ, ਧਰਮ ਦੀ ਡਿਊਟੀ ਇਮਾਨਦਾਰ ਬਣਾਉਣਾ।
ਉਹ ਜਿਹਨਾਂ ਨੇ
ਨਹੀਂ, ਉਹ ਕਹਿੰਦੇ ਪਖੰਡਵਾਦ ਜ਼ਿਆਦਾ ਹੈ,
ਹਾਂਜੀ ਹੈਗਾ, ਉਸੇ ਨੇ ਸਾਨੂੰ ਮਾਰਿਆ ਹੋਇਆ।
ਉਹ ਲੋਕਾਂ ਦੀ ਗੱਲ ਨਹੀਂ, ਪਖੰਡਵਾਦ ਜ਼ਿਆਦਾ ਇੱਥੇ ਸਭ ਤੋਂ। ਮੇਰਾ ਜਵਾਬ ਇਹ ਸੀ ਵੀ ਆਪਾਂ ਇੱਥੇ ਬੈਠੇ ਸੀ, ਬਿਲਡਿੰਗ ਦੇ ਵਿੱਚ ਸੀ, ਮੇਰਾ ਖਿਆਲ 11ਵੀਂ ਮੰਜ਼ਿਲ ਤੇ, ਜਿੱਥੇ ਉਹਨੇ ਆਪਣੇ ਗੋਲੀ ਮਾਰੀ ਸੀ ਨਾ, ਜਿਹੜਾ ਹਿਟਲਰ ਨੇ ਗੋਲੀ ਮਾਰੀ ਸੀ ਨਾ ਆਪਣੇ, ਐ ਨਾਲੇ ਉਹਦਾ ਸੀ, ਉਹਦੇ ਨਾਲ ਬਿਲਡਿੰਗ ਦੇ ਵਿੱਚ ਸੀ ਅਸੀਂ ਉੱਤੇ, ਬਰਲਿਨ ਦੀ ਗੱਲ ਹੈ।
ਹਿਟਲਰ ਨੇ ਸੁਸਾਈਡ ਕੀਤਾ ਸੀ। ਹਾਂਜੀ ਹਾਂਜੀ
ਮੈਂ ਕਿਹਾ ਵੀ ਇੱਥੇ ਅੱਤਵਾਦ ਦੀ ਆਵਰਨ ਮੰਨ ਲਓ ਥੱਲੇ ਆਪਣੀ ਮੰਜ਼ਿਲ ਦੇ ਵਿੱਚ, ਤੇ ਆਲੇ ਦੁਆਲੇ ਚਲੋ ਆਪਾਂ ਦਰਵਾਜ਼ੇ ਦਰੂਜ਼ੇ ਬੰਦ ਕਰ ਦਈਏ, ਲਿਫਟਾਂ ਬੰਦ ਕਰ ਦਈਏ ਵੀ ਉੱਤੇ ਨਾ ਚੜ੍ਹ ਜਾਣ ਆਪਣੀ ਸੁਰੱਖਿਆ ਵਾਸਤੇ। ਫਿਰ ਸਾਡੀ ਸੁਰੱਖਿਆ ਵਾਸਤੇ ਆਲੇ ਦੁਆਲੇ ਫੌਜ ਪੁਲਿਸ ਆ ਜਾਵੇ, ਹੁਣ ਫੌਜ ਪੁਲਿਸ ਕਿੰਨੀ ਦੂਰ ਰਹੂਗੀ ਉਹ ਅੱਤਵਾਦੀਆਂ ਤੇ? 10 ਕਿਲੋਮੀਟਰ ਪਰੇ ਰਹੂ? ਕਹਿੰਦਾ ਨਹੀਂ। 5 ਕਿਲੋਮੀਟਰ ਰਹੂ? ਕਹਿੰਦਾ ਨਹੀਂ। 1 ਕਿਲੋਮੀਟਰ ਰਹੂ? ਕਹਿੰਦਾ ਨਹੀਂ। ਕਿੰਨੇ ਕਿਲੋ ਦੂਰ ਰਹੂ? ਕਹਿੰਦੇ ਜਿੱਥੇ ਤੱਕ ਉਹ ਸੁਰੱਖਿਆ ਆਪਣੀ, ਨਹੀਂ ਨਹੀਂ, ਜਿੱਥੇ ਤੱਕ ਉਹ ਉਹਨਾਂ ਦਾ ਬਚਾਅ, ਉਹਨਾਂ ਦੀ ਗੋਲੀ ਨਾ ਕੰਮ ਕਰੇ, ਉਹ ਨੇੜੇ ਤੋਂ ਨੇੜੇ ਉੱਥੇ ਆ ਜਾਣ, ਕੰਧ ਦੀ ਓਟ ਲੈ ਕੇ ਵੀ ਆ ਸਕਦੇ ਨੇ।
ਫਾਇਰਿੰਗ ਫਾਇਰਿੰਗ ਰੇਂਜ। ਹਾਂ, ਸਕਦੇ ਨੇ, ਹਾਂਜੀ।
ਮੈਂ ਕਿਹਾ ਐਂ ਆ ਸਕਦੇ ਨੇ, ਘੇਰਾ ਟਾਈਟ ਕਰਨਗੇ ਨਾ ਉਹਨਾਂ ਦਾ? ਕਹਿੰਦੇ ਹਾਂ। ਜੇ ਘੇਰਾ ਨਾ ਟਾਈਟ ਕਰਿਆ ਫਿਰ ਤਾਂ ਉਹਨਾਂ ਨੂੰ ਮੌਜ ਹੈ। ਮੈਂ ਕਿਹਾ ਸੱਚ ਜਿਹੜਾ ਹੈਗਾ ਆ, ਜਿਹੜਾ ਦੁਨੀਆ ਦਾ ਧਰਮ ਨੇ, ਇਹ ਅੱਤਵਾਦ ਹੈ ਧਾਰਮਿਕ। ਜਿੰਨੇ ਧਰਮ ਨੇ ਜਾਂ ਹੋ ਗਏ ਸਭ ਅੱਤਵਾਦ ਹੈ। ਇਹ ਧਾਰਮਿਕ ਅੱਤਵਾਦ ਇਹ ਹੈ ਅਸਲ 'ਚ। ਅੱਤਵਾਦ ਤੁਸੀਂ ਉਹਨਾਂ ਨੂੰ ਕਹਿੰਦੇ ਹੋ, ਇਹ ਕਿਉਂ ਨਹੀਂ ਅੱਤਵਾਦੀ? ਚਰਚ ਕਿਉਂ ਨਹੀਂ ਅੱਤਵਾਦ? ਗੁਰਦੁਆਰੇ ਕਿਉਂ ਨਹੀਂ ਅੱਤਵਾਦੀ? ਵਿੱਚ ਗੁਰਦੁਆਰੇ ਅੱਤਵਾਦੀ ਰਹਿੰਦੇ ਨੇ, ਮੰਦਰਾਂ 'ਚ ਅੱਤਵਾਦੀ ਨੇ, ਦੁਨੀਆ ਦੇ ਜੀਵਨ ਖਰਾਬ ਕਰਤਾ। ਤੇ ਜਦੋਂ ਨਾਮ ਪੈਦਾ ਹੁੰਦਾ ਇਹ ਗਿਆਨ ਅੱਤਵਾਦੀਆਂ ਨੂੰ ਖਤਮ ਕਰ ਦਿੰਦਾ ਸਾਰਿਆਂ ਨੂੰ, ਉਹਨਾਂ ਦਾ ਦੁਸ਼ਮਣ ਹੈ ਇਹ। ਤੇ ਅੱਤਵਾਦੀਆਂ ਨੂੰ ਖਤਰਾ ਹੈ। ਅੱਤਵਾਦ ਉੱਥੇ ਹੀ ਰਹੂ ਜਿੱਥੋਂ ਜਨਮ ਲੈਂਦਾ ਹੈ ਧਰਮ। ਇਹਦਾ ਘੇਰਾ ਅੱਤਵਾਦ ਨੇ ਟਾਈਟ ਕੀਤਾ ਹੋਇਆ, ਸਾਰਾ ਪਖੰਡਵਾਦ ਅੱਤਵਾਦ ਹੈ ਧਾਰਮਿਕ। ਇਹਨਾਂ ਨੇ ਹਿੰਦੁਸਤਾਨ 'ਚ ਆਪਣੇ ਡੇਰੇ ਲਾਏ ਹੋਏ ਨੇ, ਟਾਈਟ ਕੀਤਾ ਵੀ ਇੱਥੋਂ ਬਾਹਰ ਨਾ ਜਾਵੇ ਨਿਕਲ ਕੇ, ਤਾਂ ਉੱਥੇ ਹੈ। ਦੇਖਣ ਵਾਲਾ ਵੀ ਇਹਦਾ ਜਵਾਬ ਦੇ ਗਿਆ।
ਹੂੰ
ਫਿਰ ਜਿਹੜੇ ਦੂਏ ਸੀ ਨਾ, ਕਹਿੰਦੇ ਸੀ ਵੀ ਆਹ ਸਵਾਲ ਨਾ ਕਰਿਓ, ਉਹ ਕਹਿੰਦੇ ਅਸੀਂ ਇਹ ਸਵਾਲ ਕਰਨਾ ਪਹਿਲਾਂ
ਹੂੰ
ਵੀ। ਉਹ ਕਹਿੰਦੇ ਵੀ ਆਹ ਸਵਾਲ ਅਸੀਂ ਕਰਨਾ, ਉਹ ਕਹਿੰਦੇ ਨਾ ਕਰਿਓ, ਠੀਕ ਹੈ, ਵੀ ਸਵਾਲ ਬਣਦਾ ਨਹੀਂ ਇਹ। ਫਿਰ ਉਹ ਕਰਨਾ ਐ ਕਰਨਾ ਉਹਨਾਂ ਨੂੰ ਵੀ ਦੇਖਿਆ ਲੈ ਲਿਆ ਸਵਾਲ, ਵੀ ਇਹਦਾ ਵੀ ਜਵਾਬ ਦਿੱਤਾ, ਹੁਣ ਬੋਲੋ।
ਠੀਕ ਹੈ।
ਸੋ ਇਹ ਗੱਲ ਆ ਵੀ ਇਹ ਅੱਤਵਾਦ ਧਾਰਮਿਕ, ਧਰਮ ਨਾ ਕਹੋ, ਇਹ ਧਾਰਮਿਕ ਅੱਤਵਾਦੀ ਨੇ ਸਾਰੇ, ਨਕਲੀ ਧਰਮ ਵਾਲੇ, ਤਾਂ ਹੀ ਤਾਂ ਲੜਦੇ, ਇਹੀ ਅੱਤਵਾਦ ਪੈਦਾ ਕਰਦੇ ਨੇ। ਜੇ ਸਹੀ ਧਰਮ ਹੁੰਦਾ ਸਿੱਖ, ਅੱਤਵਾਦ ਕਿਉਂ ਪੈਦਾ ਹੁੰਦਾ ਵਿੱਚੋਂ? ਅੱਤਵਾਦੀਆਂ ਦੇ ਭੋਗਾਂ ਤੇ ਜਾ ਕੇ ਸ਼ਹੀਦ ਕਿਉਂ ਕਹਿੰਦੇ ਉਹਨਾਂ ਨੂੰ? ਇਹ ਜਿਹਨੇ ਉਹ ਦੋ ਉਹ ਜਿਹੜੇ ਸੀਗੇ ਈਸਾਈ ਜਿਉਂਦੇ ਸਾੜੇ, ਉਹਨੂੰ ਇਨਾਮ ਕਿਉਂ ਦਿੰਦੇ ਸੱਦ ਕੇ? ਇਹ ਸਭ ਅੱਤਵਾਦੀ ਨੇ। ਇਹ ਪਰਿਭਾਸ਼ਾ ਹੁਣ ਇਹਨਾਂ ਤੇ ਅੱਤਵਾਦੀਆਂ ਦੀ ਜਦ ਠੋਕਾਂਗੇ ਨਾ, ਫਿਰ ਪਤਾ ਲੱਗੂ ਅੱਤਵਾਦ ਕੀ ਹੁੰਦਾ ਹੈ ਦੁਨੀਆ ਨੂੰ, ਔਰ ਦਿਖਾ ਦਾਂਗੇ ਵੀ ਅੱਤਵਾਦੀ ਨੇ। ਦੇਖੋ ਅੱਤਵਾਦ ਕਰਦੇ ਵੀ ਰਹੇ ਨੇ, ਭਗਤਾਂ ਨਾਲ ਕੀਤਾ ਨਹੀਂ? ਭਗਤਾਂ ਨਾਲ ਕੀ ਕੀਤਾ?
ਹਾਂ, ਭਗਤਾਂ ਨੂੰ ਤੰਗ ਕੀਤਾ।
ਸਮੂਕ ਰਿਸ਼ੀ ਦਾ ਸਿਰ ਕਿਹਨੇ ਵੱਢਿਆ? ਰਾਮਚੰਦਰ ਨੇ ਕਿਉਂ ਵੱਢਿਆ? ਕਿ ਨੀਵੀਂ ਜਾਤ ਦਾ ਭਗਤੀ ਕਿਉਂ ਕੀਤੀ ਹੈ? ਇਹ ਅੱਤਵਾਦ ਨਹੀਂ? ਇਹਨਾਂ ਨੂੰ ਪ੍ਰੂਫ ਦੇਵਾਂਗੇ ਇਹਨਾਂ ਦੇ ਗ੍ਰੰਥਾਂ 'ਚੋਂ ਵੀ ਆਹ ਦੇਖੋ, ਅੱਤਵਾਦ ਨਹੀਂ ਤਾਂ ਹੋਰ ਕੀ ਹੈ? ਤਾਂ ਚੁੱਪ ਕਰਨਗੇ ਇਹ। ਤੁਸੀਂ ਦੇਖੋ ਹੁੰਦਾ ਕੀ ਹੈ ਇੱਥੇ। ਇਹਨਾਂ ਨੇ ਕਿਸੇ ਨੂੰ ਬੋਲਣ ਨਹੀਂ ਦਿੱਤਾ ਇਹ ਗੱਲਾਂ, ਕਿਉਂ ਰਾਜਾ ਇਹਨਾਂ ਵੱਲ ਤਾਂ ਹੁਣ ਰਾਜਾ ਸਾਡੇ ਵੱਲ ਹੈ। ਜਿਹੜੀ ਰਾਜ ਪ੍ਰਬੰਧ ਹੈ ਨਾ, ਫੋਰਸ ਫੌਜਾਂ, ਉਹ ਸਾਡੇ ਵੱਲ ਨੇ, ਪੜ੍ਹਿਆ ਲਿਖਿਆ ਤਬਕਾ ਸਾਡੇ ਵੱਲ ਹੈ। ਇਹ ਉਹ ਅੱਤਵਾਦ ਦੇ ਸਿਰ ਤੇ, ਧਰਮ ਦੇ ਨਕਲੀ ਧਰਮ ਦੇ ਸਿਰ ਤੇ ਇਹ ਆਪਣਾ ਡਰਾਉਂਦੇ ਨੇ, ਇਹਨਾਂ ਨੂੰ ਚੰਗਾ ਕੰਮ ਕਰਨ ਨਹੀਂ ਦਿੰਦੇ। ਜਿਹੜੇ ਇਮਾਨਦਾਰ ਬੰਦੇ ਨੇ, ਇਮਾਨਦਾਰੀ ਨਾਲ ਨੌਕਰੀ ਵੀ ਨਹੀਂ ਕਰ, ਇਮਾਨਦਾਰੀ ਵਾਲੇ ਕੰਮ ਵੀ ਨਹੀਂ ਕਰਨ ਦਿੰਦੇ। ਇਮਾਨਦਾਰੀ ਹੁਣ ਦੁਖੀ ਹੈ ਇਹਨਾਂ ਤੋਂ, ਤਾਂ ਪਰਮੇਸ਼ਰ ਦੇ ਖਿਲਾਫ ਹੋਊ ਜਾਂ ਇਮਾਨਦਾਰੀ ਦੁਖੀ ਹੋ ਜੂ। ਹੁਣ ਉਹ ਹਾਲਾਤ ਨਹੀਂ ਵੀ ਇਹਨਾਂ ਦੀ ਸਰਕਾਰ ਮੰਨੂਗੀ। ਸਰਕਾਰਾਂ ਨੇ ਤਾਂ ਬਣਾਤਾ, ਐਕਸੈਪਟ ਕਰ ਲਿਆ ਫਾਰਮੂਲਾ। ਇੱਕ ਅੱਧਾ ਦੇਸ਼ ਜੇ ਇੱਧਰ ਉੱਧਰ ਜਾਊ, ਦੂਏ ਸਾਰੇ ਖਿਲਾਫ ਹੋ ਜਾਣਗੇ। ਮੋਦੀ ਦੀ ਬਸ ਕਾਹਤੀ ਏਜੰਡੇ ਦੇ ਖਿਲਾਫ ਹੈ ਜੋ ਕੁਝ ਕੀਤਾ ਇਹਨਾਂ ਨੇ ਇੱਥੇ, ਜੋ ਦਿੱਲੀ 'ਚ ਹੋਇਆ 2030 ਏਜੰਡੇ ਦੇ ਖਿਲਾਫ ਹੈ। ਤੁਸੀਂ ਮੁਸਲਮਾਨ ਨੂੰ ਕਰਕੇ ਵੀ ਮੁਸਲਮਾਨ ਨੂੰ ਨਹੀਂ ਆ ਰਿਆਇਤ ਦੇਣੀ, ਇਹਦਾ ਮਤਲਬ ਕੀ ਹੋਇਆ? ਤੁਹਾਡੇ ਮੂੰਹ 'ਚ ਮੁਸਲਮਾਨ ਸ਼ਬਦ ਆਇਆ ਕਿਵੇਂ ਜਾਂ ਧਰਮ ਇੱਕ ਬਣਾਉਣ ਜਾ ਰਹੇ ਹਾਂ ਅਸੀਂ? ਹੈਂ, ਇਹ ਗੱਲ ਚੱਕਾਂਗੇ ਅਸੀਂ ਹੁਣ ਸੈਮੀਨਾਰਾਂ 'ਚ, ਜਾਂ ਸੈਮੀਨਾਰ ਹੋਣਗੇ, ਇਹ ਗੱਲ ਚੱਕਾਂਗੇ ਮੁੱਦਾ। ਇਹਨਾਂ ਨੇ ਕਿਵੇਂ ਕਿਹਾ, ਫਿਰ ਦੇਣ ਜਵਾਬ ਹੈ ਵਰਲਡ ਨੂੰ। ਤੁਸੀਂ ਇਹ ਸ਼ਬਦ ਕਿਵੇਂ ਕਹੇ? ਉਹ ਸਰਕਾਰ ਨੇ ਜਿਹੜੀ ਏਜੰਡੇ ਤੇ ਸਾਈਨ ਕਰਕੇ ਆਈ, ਉਹ ਕਹੇ ਇਹ ਗੱਲ। ਇਰਾਦਾ ਤੁਹਾਡਾ ਅੰਦਰ ਕੀ ਹੈ ਉਹ ਦੱਸੋ। ਨੰਗਾ ਕਰਕੇ ਰੱਖ ਦਾਂਗੇ ਵਰਲਡ ਦੇ ਮੂਹਰੇ ਇਹਨਾਂ ਨੂੰ। ਦੇਣ ਜਵਾਬ ਕੀ ਦਿੰਦੇ ਨੇ। ਜਿਹੜੇ ਬੰਦੇ ਬੋਲੇ ਨੇ ਮੁਸਲਮਾਨ ਦੇ ਖਿਲਾਫ, ਜੋ ਕੁਝ ਕਿਹਾ, ਸਾਰੇ ਬਿਆਨ ਪਏ ਨੇ, ਜਵਾਬ ਮੋਦੀ ਨੂੰ ਦੇਣਾ ਪੈਣਾ। ਦੇਖਾਂ ਭਲਾ ਟਰੰਪ ਇਹਦੀ ਮਦਦ ਕਿਵੇਂ ਕਰ ਦਿੰਦਾ। ਟਰੰਪ ਵੀ ਜਾਊਗਾ ਉੱਥੋਂ, ਇੱਕ ਮੁਸਲਮਾਨ ਵਰਡ ਦਾ ਬੋਲ ਨਹੀਂ ਦਊ ਇਹਨਾਂ ਨੂੰ।